ਵਿਧਾਇਕਾ ਰਾਜਪੁਰਾ ਨੀਨਾ ਮਿੱਤਲ ਪਹੁੰਚੇ ਨਗਰ ਕੌਂਸਲ ਰਾਜਪੁਰਾ। ਨਗਰ ਕੌਂਸਲ ਦੇ ਈਓ, ਸੀਵਰੇਜ ਬੋਰਡ ਦੇ ਐਸਡੀਓ ਅਤੇ ਪਾਰਸ਼ਦਾਂ ਨੇ ਕੀਤਾ ਵਿਧਾਇਕਾ ਨੀਨਾ ਮਿੱਤਲ ਦਾ ਜ਼ੋਰਦਾਰ ਸਵਾਗਤ। ਸੀਵਰੇਜ ਦੀਆਂ ਲਾਈਨਾਂ ਨੂੰ ਜਲਦੀ ਸਫਾਈ ਕਰਾਉਣ ਵਾਸਤੇ ਗ੍ਰੈਬ ਬਕਟ ਮਸ਼ੀਨਾਂ ਨਾਲ ਫਿੱਟ ਈ-ਰਿਕਸ਼ਾ ਸੌਂਪੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੂੰ। ਵਿਧਾਇਕਾ ਨੇ ਕਿਹਾ, ਤੰਗ ਗਲੀਆਂ ਵਿੱਚ ਜਿੱਥੇ ਵੱਡੀਆਂ ਗੱਡੀਆਂ ਨਹੀਂ ਜਾ ਸਕਦੀਆਂ, ਉੱਥੇ ਈ ਰਿਕਸ਼ਾ ਯੁਕਤ ਮਸ਼ੀਨਾਂ ਜਾ ਕੇ ਕਰਨਗੀਆਂ ਸੀਵਰੇਜ ਲਾਈਨਾਂ ਦੀਆਂ ਸਫਾਈਆਂ, ਲੋਕਾਂ ਨੂੰ ਮਿਲੇਗੀ ਵੱਡੀ ਰਾਹਤ। ਈ ਰਿਕਸ਼ਾ ਪ੍ਰਦੂਸ਼ਣ ਤੋਂ ਵੀ ਦਿਵਾਉਣਗੇ ਮੁਕਤੀ। ਇਸ ਸ਼ੁਭ ਮੌਕੇ ਤੇ ਨਗਰ ਕੌਂਸਲ ਵੱਲੋਂ ਕਰਾਇਆ ਗਿਆ ਵਿਧਾਇਕਾ ਦਾ ਮੂੰਹ ਮਿੱਠਾ। ਈ ਰਿਕਸ਼ਾ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਵਿਧਾਇਕ ਨੀਨਾ ਮਿੱਤਲ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਵਿਧਾਇਕ ਹਰਦਿਆਲ ਕੰਬੋਜ ਤੇ ਵੀ ਕੀਤੇ ਤਿੱਖੇ ਹਮਲੇ।
ਕੀ ਚੀਜ਼ ਹੈ ਮੈਮ, ਇਹ ਨਾਲੇ ਕਿਹੜੇ ਕੰਮ ਆਉਂਦੀਆਂ ਨੇ?
ਇਹ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸੀਵਰੇਜ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਜਿਹੜੀਆਂ ਆਪਣੀਆਂ ਗਲੀਆਂ ਭੀੜੀਆਂ, ਉਹ 'ਚ ਵੱਡੀਆਂ ਗੱਡੀਆਂ ਨਹੀਂ ਜਾ ਸਕਦੀਆਂ, ਅਤੇ ਇਹ ਜਿਹੜੀਆਂ ਆਟੋ ਰਿਕਸ਼ਾ ਟਾਈਪ ਗੱਡੀਆਂ ਆਈਆਂ, ਜਿਹੜੀਆਂ ਈ ਰਿਕਸ਼ਾ ਟਾਈਪ, ਇਹ ਗੱਡੀਆਂ ਬੈਟਰੀ ਦੇ ਆਪਰੇਟਡ ਹੈਗੀਆਂ ਨੇ, ਸਾਨੂੰ ਪੋਲਿਊਸ਼ਨ ਤੋਂ ਵੀ ਬਚਾਉਣਗੀਆਂ ਔਰ ਛੋਟੀ ਤੋਂ ਛੋਟੀ, ਭੀੜੀ ਤੋਂ ਭੀੜੀ ਗਲੀ ਵਿੱਚ ਜਾ ਕੇ ਜਿੱਥੇ ਵੀ ਸੀਵਰੇਜ ਦੀ ਪ੍ਰੋਬਲਮ ਹੋਊਗੀ, ਉਹ ਪ੍ਰੋਬਲਮ ਸੋਲਵ ਹੋ ਜਾਊਗੀ।
ਮੈਡਮ, ਦੇਖਿਆ ਜਾ ਰਿਹਾ ਕਿ ਦਿੱਲੀ ਦੀ ਤਰਜ਼ ਤੇ ਜਿਹੜਾ ਪੰਜਾਬ ਦੇ ਵਿੱਚ ਇਹ ਵਿਕਾਸ ਦੇ ਕੰਮ ਚੱਲ ਰਹੇ, ਅਸੀਂ ਵੀ ਦੇਖਿਆ ਕਿ ਦਿੱਲੀ ਦੀ ਗਲੀਆਂ ਦੇ ਵਿੱਚ ਵੀ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਫਿਰ ਰਹੀਆਂ ਹੁੰਦੀਆਂ ਸਫਾਈ ਕਰਨ ਵਾਸਤੇ, ਕਿ ਉਸੀ ਉਸੀ ਤਰਜ਼ ਤੇ ਜਿਹੜੀਆਂ ਇਹ ਚੀਜ਼ਾਂ ਲਿਆਈ ਜਾ ਰਹੀਆਂ?
ਦੇਖੋ, ਆਮ ਆਦਮੀ ਦੀ ਸਰਕਾਰ ਪਹਿਲਾਂ ਸਭ ਤੋਂ ਪਹਿਲਾਂ ਦਿੱਲੀ 'ਚ ਆਈ। ਅਸੀਂ ਦੋ ਜੋ ਕੰਮ ਦਿੱਲੀ 'ਚ ਕਰਕੇ ਦੇਖੇ ਵੀ ਜਿਹਦੇ ਨਾਲ ਸਹੀ ਰਿਜ਼ਲਟ ਆ ਰਹੇ ਆ, ਲੋਕ ਖੁਸ਼ ਹੈ, ਪਬਲਿਕ ਦੇ ਕੰਮ ਹੋ ਰਹੇ ਹੈ, ਉਹ ਚੀਜ਼ਾਂ ਅਸੀਂ ਫਿਰ ਪੰਜਾਬ 'ਚ ਵੀ ਕਰ ਰਹੇ ਹਾਂ, ਤਾਂ ਕਿ ਜਿਹੜੇ ਬਹੁਤ ਸਾਰਾ ਬਹੁਤ ਵਾਰ ਐਸਾ ਮੌਕਾ ਆ ਜਾਂਦਾ ਸੀ ਕਿ ਜਿਹੜੀਆਂ ਛੋਟੀਆਂ ਗਲੀਆਂ ਵਾਲੇ ਲੋਕ ਹੈ, ਉਹ ਕਹਿੰਦੇ ਸੀ ਵੀ ਸਾਡੇ ਸੀਵਰੇਜ ਨਹੀਂ ਸਾਫ਼ ਹੁੰਦੇ। ਜੇ ਮੈਨ ਪਾਵਰ ਜਾਂਦੀ ਸੀ ਤਾਂ ਮੈਨ ਪਾਵਰ ਤੋਂ ਨਹੀਂ ਹੋ ਪਾਉਂਦਾ ਸੀ, ਤਾਂ ਹੁਣ ਮਸ਼ੀਨ ਵੀ ਜਾਊਗੀ, ਪਰ ਉਹ ਛੋਟੀ ਗ- ਛੋਟੀ ਗਲੀ ਤੋਂ ਛੋਟੀ ਤੋਂ ਛੋਟੀ ਗਲੀ ਵਿੱਚ ਜਾਊਗੀ, ਤਾਂ ਉੱਥੇ ਮ- ਜਿਹੜੇ ਸੀਵਰੇਜ ਹੈ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਣਗੇ।
ਮੈਡਮ, ਹੋਰ ਕਿਹੜੇ ਵਿਕਾਸ ਦੇ ਕੰਮ ਜਿਹੜੇ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਲਿਆਏ ਜਾ?
ਦੇਖੋ, ਬਹੁਤ ਸਾਰੇ ਕੰਮ ਚੱਲ ਰਹੇ ਨੇ, ਬਹੁਤ ਸਾਰੀਆਂ ਕਲੋਨੀਆਂ, ਮੈਂ ਕਹੂੰਗੀ ਵੀ ਉਹ ਕਲੋਨੀਆਂ ਜਿਨ੍ਹਾਂ 'ਚ ਚਾਲੀ ਚਾਲੀ ਸਾਲਾਂ ਤੋਂ ਇੱਟ ਨਹੀਂ ਲੱਗੀ ਸੀਗੀ, ਉਹ ਕਲੋਨੀਆਂ 'ਚ ਕੰਮ ਹੋ ਰਿਹਾ। ਜਿਵੇਂ ਹੁਣ ਆਪਾਂ ਝੰਡਾ ਲਵਾਇਆ, ਬਹੁਤ ਜਲਦੀ ਜਿਹੜਾ ਧਮੋਲੀ ਦਾ ਅੰਡਰਪਾਸ ਹੈ ਉਹ ਵੀ ਅਸੀਂ ਲੈ ਕੇ ਆ ਰਹੇ ਹਾਂ ਕਿ ਲੋਕਾਂ ਨੂੰ ਉੱਥੇ ਜਿਹੜੀ ਦਿੱਕਤ ਆ ਰਹੀ ਹੈ। ਸੈਪਟੰਬਰ 'ਚ ਜਿਹੜਾ ਨਲਾਸ ਦਾ ਕੱਟ ਹੈ, ਇਹਦਾ ਕੰਮ ਵੀ ਸ਼ੁਰੂ ਹੋ ਰਿਹਾ। ਡਿਊ ਟੂ ਰੇਨ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਿਆ ਇਹ ਕੰਮ, ਅਤੇ ਹੁਣ ਸੈਪਟੰਬਰ 'ਚ ਇਹ ਕੰਮ ਵੀ ਸ਼ੁਰੂ ਹੋ ਜਾਊਗਾ। ਸਾਡਾ ਮਕਸਦ ਹੈ ਰਾਜਪੁਰੇ ਦੇ ਲੋਕਾਂ ਨੂੰ ਜਿਹੜੇ ਕੰਮਾਂ ਨਾਲ ਸਹੂਲਤ ਮਿਲੇ, ਅਸੀਂ ਉਹ ਕੰਮ ਕਰਨੇ ਹੈ। ਅਸੀਂ ਇਹ ਨਹੀਂ ਕਰਨਾ ਕਿ ਜੀ ਇੰਨਾ ਪੈਸਾ ਆਇਆ, ਇੰਨਾ ਲਾਤਾ, ਪਰ ਦਿਖੇ ਕਿਤੇ ਹੈ ਨਾ।
ਅਸੀਂ ਪੈਸਾ ਵੀ, ਸਾਡੀ ਮਿਊਨਿਸਪੈਲਿਟੀ, ਸਾਡੇ ਈਓ ਸਾਹਿਬ ਹੈ, ਸਾਰੀ ਟੀਮ ਹੈ, ਸਾਡੀ ਮਿਊਨਿਸਪੈਲਿਟੀ 'ਚ ਕੋਈ ਕਮੀ ਨਹੀਂ ਹੈ, ਪੈਸਾ ਬਹੁਤ ਹੈ ਔਰ ਈਓ ਸਾਹਿਬ ਨਾਲ, ਮਿਊਨਿਸਪੈਲਿਟੀ ਦੀ ਟੀਮ ਨਾਲ ਮਿਲ ਕੇ ਅਸੀਂ ਇਹ ਸਾਰੇ ਕੰਮ ਕਰ ਰਹੇ ਹਾਂ।
ਇਹ ਸਰਹੰਦ ਵਾਲਾ ਜਿਹੜਾ ਹੈਗਾ ਬ- ਜਿਹੜਾ ਸਰਹੰਦ ਫਾਟਕ ਹੈ, ਇਹਦਾ ਕਦੋਂ ਉਦਘਾਟਨ ਕਰ ਰਹੇ ਹੋ?
ਜਲਦੀ ਸਾਰੇ ਕੰਮ ਬਾਰੀ ਸਿਰ ਹੋਣਗੇ, ਜਲਦੀ ਇਹ ਵੀ ਕੰਮ ਕਰਾਂਗੇ। ਤੇ ਜਿਹੜਾ ਹੁਣ ਮਹਿੰਦਰਗੰਜ ਵਾਲੀ ਪੁਲ ਹੈਗਾ, ਇਹ ਵੀ, ਹਾਂ ਉਹੀ ਕਹਿ ਰਹੀ ਹਾਂ, ਉਹ ਵੀ ਹੁਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਸ਼ੁਰੂ ਹੋ ਜਾਊਗਾ।
ਉਸੇ ਦੀ ਗੱਲ ਕਰ ਰਹੇ ਮੈਡਮ, ਦੀਵਾਲੀ
ਉਸ ਮਾਰਕੀਟ 'ਚ ਆਪਾਂ ਦੀਵਾਲੀ ਵੇਲੇ ਰੌਣਕ ਲੈ ਕੇ ਆਵਾਂਗੇ।
ਤੇ ਜਿਹੜੇ ਨਲਾਸ ਰੋਡ ਵਾਲਾ ਕੱਟ ਜੀ?
ਉਹ ਸੈਪਟੰਬਰ 'ਚ ਸ਼ੁਰੂ ਹੋ ਜਾਊਗਾ।
ਅਮਰ ਟੂ ਦਾ ਵੀ ਸ਼ੁਰੂ ਹੋਣਾ।
ਮੈਡਮ, ਪਾਣੀ ਬਹੁਤ ਦਿੱਕਤ ਆ ਰਹੀ ਹੈ, ਪਾਣੀ ਨਹੀਂ ਆ ਰਿਹਾ ਕਈਆਂ ਦੇ ਘਰੇ।
ਪਾਣੀ ਦੀ ਕਈ ਜਗ੍ਹਾ ਤੇ ਪਾਈਪ 'ਚ ਪ੍ਰੋਬਲਮ ਸੀਗੀ, ਦਿੱਕਤ ਆ ਰਹੀ ਸੀਗੀ। ਉਹ ਸਾਰੇ ਮਿਊਨਿਸਪੈਲਿਟੀ ਦੇ ਜਿੰਨੇ ਵੀ EMPLOYEES ਹੈ ਵਾਟਰ ਸਪਲਾਈ ਦੇ, ਉਹ ਲੱਗੇ ਹੋਏ ਨੇ, ਠੀਕ ਕਰ ਰਹੇ ਨੇ। ਔਰ ਕਈ ਜਗ੍ਹਾ ਤੇ ਅਸੀਂ ਟਿਊਬਵੈੱਲ ਵੀ ਲਵਾ ਰਹੇ ਹਾਂ ਤਾਂ ਕਿ ਜੇ ਕਦੇ ਪਿਛਲੋਂ ਪਾਣੀ ਦੀ ਦਿੱਕਤ ਆਉਂਦੀ ਹੈ, ਜੇ ਕਿਤੇ ਬਿਜਲੀ ਬੋਰਡ ਵੱਲੋਂ ਦਿੱਕਤ ਆਉਂਦੀ ਹੈ, ਉਸ ਕਰਕੇ ਪਾਣੀ ਦੀ ਦਿੱਕਤ ਹੈ, ਤਾਂ ਉਹ ਵੀ ਨਾਲ ਦੀ ਨਾਲ ਸੋਲਵ ਹੋ ਰਹੀ ਹੈ।
ਇਹ ਮੈਡਮ ਜੀ, ਕਿੰਨੇ ਰਿਕਸ਼ੇ ਜਿਹੜੇ ਹੈਗੇ ਆ, ਕਿੰਨੇ ਕਿੰਨੇ ਚਾਲੂ ਕਰੇ ਆ ਰਿਕਸ਼ੇ ਵਾਲੇ?
ਇੱਥੇ ਇੱਕ ਦਿਨ ਆਉਂਦਾ ਕਿ ਤਿੰਨ ਤਿੰਨ ਦਿਨ ਨਹੀਂ ਆਉਂਦਾ ਪਾਣੀ।
ਇਹ ਚਾਰ ਰਿਕ- ਰਿਕਸ਼ੇ ਹੈਗੇ ਨੇ ਤੇ ਹੋਰ ਵੀ ਹੋਰ ਆਉਣਗੇ। ਜਿਵੇਂ ਜਿਵੇਂ ਸਾਨੂੰ ਇਹ ਲੱਗੂਗਾ ਵੀ ਅਸੀਂ ਸਕਸੈਸ ਹੋ ਰਹੇ ਹਾਂ, ਉਵੇਂ ਉਵੇਂ ਹੋਰ ਰਿਕਸ਼ੇ ਆਈ ਜਾਣ।
ਇਹ ਕਿੰਨੀ ਕੁ ਕੀਮਤ ਦੇ ਹੈਗੇ ਜੀ ਇਹ ਵਾਲੇ ਸਾਰੇ?
ਕੀਮਤ ਆਪਾਂ ਕਿਹੜਾ ਖਰੀਦਣੀ ਹੈ।
ਮੈਡਮ, ਇੱਕ ਲੋਕ ਨਾ ਗੱਲ ਜਾਣਨਾ ਚਾਹੁੰਦੇ ਆ ਕਿ ਜਦ ਬਾਰਿਸ਼ ਸੀਗੀ ਉਰੇ, ਤੁਸੀਂ ਪੁਲ ਖੁਲਵਾਉਣ ਦੇ ਆਰਡਰ ਦਿੱਤੇ ਸੀ, ਬਾਹਰੋਂ ਇੱਕ ਪੋਸਟ ਪਈ ਸੀ, ਉਸ ਤੋਂ ਬਾਅਦ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਆ ਕੇ ਟਰੈਕਟਰ ਵਗੈਰਾ, ਮੈਡਮ ਉਹ ਕੀ ਚੀਜ਼ ਸੀਗੀ, ਕੀ ਤੁਹਾਨੂੰ ਲੱਗਦਾ ਇਹਦੇ ਪਿੱਛੇ ਕਿਆ ਮੋਟਿਵ ਸੀਗਾ ਜੀ?
ਦੇਖੋ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਚਾਹੇ ਸਾਡੇ ਪਿਛਲੇ ਵਿਧਾਇਕ ਹੈ ਜਾਂ ਕੋਈ ਵੀ ਹੈ, ਜਦੋਂ ਤੇ ਪੁਲ ਡਿੱਗਣ ਵਾਲਾ ਸੀ, ਜਦੋਂ ਇਹਦੀ ਮਾੜੀ ਹਾਲਤ ਸੀ, ਮੈਂ ਕਹੂੰਗੀ ਤੁਸੀਂ ਪੱਤਰਕਾਰ ਭਰਾ ਹੀ ਦੱਸਦੇ ਹੁੰਦੇ ਸੀ ਜੀ ਇਹਦੀ ਇੰਨੀ ਬੁਰੀ ਹਾਲਤ ਹੈ, ਉਦੋਂ ਤਾਂ ਕੋਈ ਝਾਕਿਆ ਨਹੀਂ। ਜੇ ਬਣ ਗਿਆ, ਕੰਮ ਹੋ ਗਿਆ, ਪੰਜਾਬ ਸਰਕਾਰ ਨੇ ਪੈਸਾ ਦਿੱਤਾ, ਕੰਮ ਹੋ ਗਿਆ, ਉਹਨਾਂ ਨੇ ਕਿਹਾ ਵੀ ਪੁਲ ਬਣ ਗਿਆ। ਜਿਵੇਂ ਆਪਾਂ ਕਹਿੰਦੇ ਹਾਂ ਲੈਂਟਰ ਪਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਵੇਟ ਕਰਦੇ ਹਾਂ ਨਾ ਵੀ ਦਸ ਦਿਨ ਸੁੱਕ ਜੇ, ਆਪਾਂ ਫੇਰ ਚਾਲੂ ਕਰਾਂਗੇ, ਅੱਗੇ ਢੂਲ ਉਹਦਾ ਸਾਰਾ ਸਟਰਕਚਰ ਹੈ ਫੇਰ ਖੋਲਾਂਗੇ। ਉਹੀ ਚ ਪੀਰੀਅਡ ਚੱਲ ਰਿਹਾ ਸੀ, ਉਹ ਚੈੱਕ ਕਰ ਰਹੇ ਸੀ ਵੀ ਇਹ ਠੀਕ ਹੋ ਜੇ, ਫਿਰ ਉਸ ਤੋਂ ਬਾਅਦ ਅਸੀਂ ਖੋਲਾਂਗੇ। ਜਦੋਂ ਅਸੀਂ ਬਰਸਾਤਾਂ ਦੇਖੀਆਂ ਵੀ ਬਰਸਾਤ ਬਹੁਤ ਹੋ ਗਈ, ਤਾਂ ਮੈਂ ਉੱਥੇ ਹੀ ਗੱਲ ਕੀਤੀ, ਤਾਂ ਮੈਂ ਕਿਹਾ ਵੀ ਅੱਜ ਤੁਸੀਂ ਇੱਕ ਚੀਜ਼ ਆਪਣੀ ਇੰਸਪੈਕਸ਼ਨ ਕਰ ਲਓ ਵੀ ਜੇ ਅੱਜ ਆਪਾਂ ਖੋਲ ਸਕਦੇ ਹਾਂ ਤਾਂ ਇਹਨੂੰ ਆਪਾਂ ਖੋਲੀਏ, ਕਿਉਂਕਿ ਰਾਜਪੁਰੇ ਦੇ ਜਿਹੜੇ ਅੰਡਰਪਾਸ ਹੈ ਉਹਨਾਂ 'ਚ ਪਾਣੀ ਆ ਗਿਆ। ਤਾਂ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਚੈੱਕ ਕਰ ਲਿਆ, ਚੈੱਕ ਕਰਕੇ ਸਾਨੂੰ ਜੇ ਠੀਕ ਲੱਗਦਾ ਅਸੀਂ ਰਾਤ ਨੂੰ ਪਹਿਲਾਂ ਟੂ ਵੀਲਰ ਦੀ ਖੋਲ ਦਾਂਗੇ ਤਾਂ ਕਿ ਇੱਕਦਮ ਪ੍ਰੈਸ਼ਰ ਨਾ ਪਵੇ। ਪਰ ਮੈਂ ਇੱਕ ਗੱਲ ਸਮਝ ਸੋਚ ਸਮਝਦੀ ਹਾਂ ਵੀ ਇੰਨੀ ਗੰਦੀ ਰਾਜਨੀਤੀ, ਇੰਨੀ ਟੀ ਆਰ ਪੀ ਦੀ ਭੁੱਖ, ਵੀ ਜਦੋਂ ਤੁਹਾਨੂੰ ਹੁਣ ਲੋਕਾਂ ਨੇ ਨਕਾਰ ਕੇ ਸੁੱਟਦਾ, ਇਹਨਾਂ ਚੀਜ਼ਾਂ ਨਾਲ ਤੁਹਾਨੂੰ ਟੀ ਆਰ ਪੀ ਨਹੀਂ ਮਿਲਦੀ ਕਿ ਤੁਸੀਂ ਕਾਨੂੰਨ ਤੋੜੋ। ਤੁਸੀਂ ਉੱਥੇ ਕੰਮ ਚੱਲ ਰਿਹਾ, ਇਨ ਕੇਸ ਕੋਈ ਉੱਥੇ ਮਿਸਹੈਪਨਿੰਗ ਹੋ ਜਾਂਦੀ, ਉਹਨਾਂ ਨੇ ਜਾ ਕੇ ਉੱਥੇ ਆਪਦਾ ਲੈ ਕੇ ਲਾਮ ਲਸ਼ਕਰ ਪੁਲ ਖੋਲਤਾ, ਉਹਦੇ ਨਾਲ ਕੀ ਹੋ ਗਿਆ? ਪੁਲ ਤਾਂ ਦੋ ਘੰਟੇ ਬਾਅਦ ਵੀ ਖੁੱਲ ਜਾਣਾ ਸੀਗਾ। ਵਾਹਵਾ ਤੇ ਤੁਹਾਡੀ ਤਾਂ ਸੀ ਜਦੋਂ ਪੁਲ ਡਿੱਗਣ ਵਾਲਾ ਸੀ, ਮੇਰੇ ਪੱਤਰਕਾਰ ਪੱਤਰਕਾਰ ਭਰਾ ਚੀਕ ਚੀਕ ਕੇ ਪੁਕਾਰ ਪੁਕਾਰ ਕੇ ਕਹਿ ਰਹੇ ਸੀ ਵੀ ਇੱਥੇ ਕਦੇ ਵੀ ਘਟਨਾ ਹੋ ਸਕਦੀ ਹੈ, ਉਦੋਂ ਤੁਸੀਂ ਕੁਝ ਕਰਦੇ, ਉਹ ਤਾਂ ਟੀ ਆਰ ਪੀ ਸੀਗੀ। ਹੁਣ ਤਾਂ ਮੈਂ ਇਹ ਕਹੂੰਗੀ ਫਿੱਟੇ ਲਾਹਨਤ ਹੈ, ਲੋਕ ਇਹੀ ਕਹਿੰਦੇ ਆ ਵੀ ਨਕਾਰੇ ਹੋਏ ਲੋਕ ਹੁਣ ਟੀ ਆਰ ਪੀ ਲੈਣ ਵਾਸਤੇ ਗਲਤ ਕੰਮ ਕਰ ਰਹੇ ਨੇ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਠੀਕ ਹੈ, ਤੁਹਾਡਾ ਜੋ ਵਜੂਦ ਹੈ ਆਪਣਾ ਵਜੂਦ ਬਣਾ ਕੇ ਰੱਖੋ, ਪਰ ਇਹ ਨਹੀਂ ਹੈ ਕਿ ਤੁਸੀਂ ਕੰਮਾਂ ਵਿੱਚ ਦਖਲ ਦਿਓ, ਕਾਨੂੰਨ ਤੋੜੋ, ਜਾਂ ਮੇਰੇ ਵਰਕਰਾਂ ਨੂੰ, ਮੇਰੇ EMPLOYE ਮੇਰੇ ਵਰਕਰਾਂ ਨੂੰ, ਜਾਂ ਜਿਹੜੇ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਇਹਨਾਂ ਨੇ ਅੱਜ ਕੱਲ੍ਹ ਇਹ ਧੰਦਾ ਸ਼ੁਰੂ ਕੀਤਾ ਹੋਇਆ, ਫੋਨ ਕਰ ਕਰ ਧਮਕਾ ਰਹੇ ਹੈ। ਮੈਂ ਤੁਹਾਡੀ ਸਰਕਾਰ ਵੇਲੇ ਨਹੀਂ ਚੁੱਪ ਕੀਤੀ ਸੀ, ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗੀ ਜੇ ਮੇਰੇ ਕਿਸੇ ਵੀ ਵਰਕਰ ਨੂੰ ਜਾਂ ਕਿਸੇ ਮੇਰੀ ਟੀਮ ਦੇ ਮੈਂਬਰ ਨੂੰ ਇਹਨਾਂ ਨੇ ਧਮਕੀ ਦਿੱਤੀ ਤਾਂ।
ਮੈਡਮ, ਤੁਸੀਂ ਕੋਈ ਕਾਰਵਾਈ ਕਰਾਈ ਹੈ ਉਸ ਦਿਨ ਦੀ?
ਦੇਖੋ, ਉਹ ਕੰਮ ਹੈਗਾ ਪੀਡਬਲਯੂਡੀ ਦਾ, ਪੁਲਿਸ ਦਾ, ਉਹ ਦੇਖ ਰਹੀ ਹੈ ਜੋ ਕੰਮ ਹੈ ਉਹਨਾਂ ਨੇ, ਉਹ ਕਾਰਵਾਈ ਹੈ ਜੋ ਉਹ ਕਰਨਗੇ।
ਜੀ ਜੀ ਮੈਡਮ, ਪਤਾ ਲੱਗਿਆ ਕੋਈ ਐਫ ਆਈ ਆਰ ਵੀ ਦਰਜ ਹੋਈ ਹੈ ਅਨ ਅਨਨੋਨ ਦੀ?
ਉਹ ਜੋ ਇਹ ਪੁਲਿਸ ਦਾ ਕੰਮ ਹੈ, ਪੀਡਬਲਯੂਡੀ ਦਾ ਕੰਮ ਹੈ, ਇਹ ਉਹਨਾਂ ਨੇ ਕਰਨਾ ਹੈ, ਇਹ ਕੰਮ ਮੇਰਾ ਨਹੀਂ ਹੈ।
ਠੀਕ ਹੈ ਮੈਮ,
ਮੇਰਾ ਕੰਮ ਹੈ ਜਨਤਾ ਦੇ ਕੰਮ ਕਰਨਾ, ਜਨਤਾ ਦੀ ਭਲਾਈ ਕਰਨਾ, ਲੋਕਾਂ ਲਈ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਉਣਾ।
ਠੀਕ ਹੈ ma'am, thank you. Ma'am ਵੱਲੋਂ ਉਦਘਾਟਨ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ। ਇਹ ਕਿਆ ਚੀਜ਼ ਹੈ, ਇਹ ਕਿਸ ਕੰਮ ਆਏਗੀ ਤੇ ਕਿੰਨੀ ਲਾਗਤ ਤੇ ਬਣਿਆ ਤੇ ਕਿੰਨੇ ਇਹ ਸਿਸਟਮ ਚਲਾਇਆ?
ਇਹ ਜਿਹੜੀ ਅੱਜ ਮਸ਼ੀਨ ਦਾ ਉਦਘਾਟਨ ਹੋਇਆ, ਇਹ ਗ੍ਰੈਬ ਬਕਟ ਮਸ਼ੀਨ ਹੈ ਮਾਊਂਟਡ ਔਨ ਈ ਰਿਕਸ਼ਾ। ਪਹਿਲਾਂ ਆਪਣੇ ਕੋਲ ਗ੍ਰੈਬ ਬਕਟ ਮਸ਼ੀਨ ਸੀਗੀ, ਉਹ ਆਪਣਾ ਛੋਟੇ ਹਾਥੀ ਟਾਟਾ ਏਸ ਜਿਹਨੂੰ ਕਹਿੰਦੇ ਆ, ਉਹਦੇ 'ਤੇ ਮਾਊਂਟਡ ਸੀਗੀ, ਉਹਦੇ ਕਰਕੇ ਡੀਜ਼ਲ ਦਾ ਖਰਚਾ ਵੀ ਹੈ। ਇਹ ਹੁਣ ਸਰਕਾਰ ਨੇ ਈ ਈ ਗ੍ਰੀਨ ਵਹੀਕਲ ਦੀ ਪਾਲਿਸੀ ਅਪਣਾਈ ਹੈ ਅਤੇ ਜਿੰਨਾ ਹੋ ਸਕਦਾ ਹੈ ਅਤੇ ਆਪਣਾ ਗ੍ਰੀਨ ਵਹੀਕਲ ਨੂੰ ਅਤੇ ਨਾਲ ਅਤੇ ਪਲੱਸ ਇਹ ਛੋਟੀ ਛੋਟੀ ਗਲੀਆਂ 'ਚ ਵੀ ਜਾਏਗੀ। ਉਹ ਗਲੀਆਂ ਦੇ ਵਿੱਚ ਜਾਣ ਦੇ ਵਿੱਚ ਸਕਸ਼ਮ ਨਹੀਂ ਸੀਗੀ, ਇਹ ਗਲੀਆਂ 'ਚ ਜਾਊਗੀ। ਇੱਕ ਛੋਟੀ ਗਲੀਆਂ ਦੇ ਵਿੱਚ ਜੋ ਪ੍ਰੋਬਲਮ ਆਉਂਦੀ ਸੀਗੀ, ਨਹੀਂ ਹੋ ਪਾਉਂਦੀ ਸੀਗੀ।
ਕਿੰਨੀ ਕੁ ਲਾਗਤ ਆਈ ਹੈ ਜੀ?
ਅੰਦਾਜ਼ੇ ਨਾਲ ਅਠਾਰਾਂ ਤੋਂ ਵੀਹ ਲੱਖ ਚਾਰ ਆਉਂਦੀ।
ਚਾਰਾਂ ਦੀ ਅਠਾਰਾਂ ਤੋਂ ਵੀਹ ਲੱਖ। ਠੀਕ ਹੈ ਸਰ।